ਓਏ ਹੋਏ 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 ਮਿੱਤਰੋ, ਸ਼ਹਿਰ ਬਲਾਚੌਰ ਦਾ ਹਾਲ ਦੇਖੋ ਤੁਸੀਂ ਮੀਂਹ ਨਾਲ। ਆਪਣੇ ਯਾਰ ਇੱਧਰ ਫੇਰ ਵੀ ਬਚਾ ਰਹਿ ਗਿਆ ਤੇ ਬਾਕੀ ਨੁਕਸਾਨ ਬਹੁਤ ਹੋਇਆ ਯਾਰ, ਹਨਾ। ਐਤਕੀ ਇੰਨਾ ਮੀਂਹ ਯਾਰ ਕਦੇ ਪਿਆ ਹੀ ਨਹੀਂ, ਬਹੁਤ ਟਾਈਮ ਬਾਅਦ ਚ ਜਾਣੀ ਪਿਆ ਇੰਨਾ ਮੀਂਹ। ਤੇ ਆਪਣੇ ਇੱਧਰ ਫੇਰ ਯਾਰ ਬਚਾਇਆ, ਪਰ ਉੱਧਰ ਬਹੁਤ ਨੁਕਸਾਨ ਹੋ ਗਿਆ ਯਾਰ। ਮੈਂ ਵੀਡੀਓ ਦੇਖਦਾ ਦੇਖਦਾ ਇੰਸਟਾਗ੍ਰਾਮ ਤੇ, ਬੜਾ ਸਾਲਾ ਮਨ ਨੂੰ ਹੌਲ ਪੈਂਦਾ ਯਾਰ। ਤੇ ਕਿੱਦਾਂ ਯਾਰ ਬੰਦਾ ਇੱਕ ਵਾਰੀ ਮਕਾਨ ਬਣਾਉਂਦਾ, ਕਿੰਨੀਆਂ ਕੋਠੀਆਂ ਹੜ ਗਈਆਂ, ਕਿੱਦਾਂ ਪਰਿਵਾਰ ਡੁੱਬੇ ਪਏ। ਉਹ ਵਾਹਿਗੁਰੂ ਰੱਬਾ ਕਿਉਂ ਇੰਨਾ ਯਾਰ, ਹਨਾ। ਤੇ ਬੜਾ ਯਾਰ ਮਨ ਨੂੰ ਦੁੱਖ ਲੱਗਦਾ ਜੇ ਇਦਾਂ ਦੀ ਵੀਡੀਓ ਆਉਂਦੀਆਂ ਨਾ। ਪੰਜਾਬ ਸਾਲਾ ਹਰ ਟਾਈਮ ਪੰਜਾਬ ਤੇ ਆਫਤਾਂ ਆਉਂਦੀਆਂ, ਹਰ ਟਾਈਮ ਪੰਜਾਬ ਤੇ ਆਫਤਾਂ ਆਉਂਦੀਆਂ। ਪਤਾ ਨਹੀਂ ਪੰਜਾਬ ਨੇ ਕਿਆ ਮਾੜਾ ਕੀਤਾ ਆ। ਗੁਰੂਆਂ ਪੀਰਾਂ ਦੀ ਧਰਤੀ ਆ ਯਾਰ ਇਹ। ਤੇ ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਮਿੱਤਰੋ ਅੱਜ ਚੱਲੇ ਆ, ਕਿੱਥੇ ਚੱਲੇ ਆ ਬਲੌਗ ਦੇਖੋ ਤੁਸੀਂ ਕਿੱਥੇ ਚੱਲੇ ਆ, ਮੈਂ ਦੱਸਿਆ ਨਹੀਂ ਕਰਨਾ ਹੁਣ ਕਿਉਂਕਿ ਤੁਸੀਂ ਦੇਖਦੇ ਨਹੀਂ। ਪਰ ਇੱਥੇ ਬਹੁਤ ਪਾਣੀ ਖੜਦਾ ਸੀਗਾ, ਹੁਣ ਤਾਂ ਬਹੁਤ ਘੱਟ ਖੜਦਾ ਯਾਰ। ਤੇ ਸਭ ਨੂੰ ਨੀਵਾਂ ਆਪਣੇ ਸ਼ਹਿਰ ਬਲਾਚੌਰ ਦਾ ਏਰੀਆ ਇਹ, ਸਭ ਨੂੰ ਨੀਵਾਂ ਯਾਰ, ਇਹ ਸਭ ਨੂੰ ਨੀਵਾਂ ਏਰੀਆ ਜਿੱਦਾਂ ਇਹ। ਤੇ ਬਹੁਤ ਮਾੜਾ ਹਾਲ ਸੀਗਾ ਇੱਥੇ ਯਾਰ। ਤੇ ਸਾਡੀ ਕਾਂਗਰਸ ਸਰਕਾਰ ਆਈ, ਉਹਨੇ ਸਾਰਾ ਉੱਚਾ ਕੀਤਾ ਇਹ। ਬਹੁਤ ਡਾਊਨ ਸੀਗੀ ਸੜਕ, ਬਹੁਤ ਡਾਊਨ ਆ। ਸਾਰੀਆਂ ਦੁਕਾਨਾਂ ਦੁਕਾਨਾਂ ਤੋਂ ਆਈਡੀਆ ਲਾਓ ਸੀ ਕਿੰਨਾ ਨੀਵਾਂ ਸੀਗਾ ਯਾਰ, ਦੇਖੋ ਨਾ ਬਹੁਤ ਨੀਵਾਂ ਸੀ ਯਾਰ। ਤੇ ਇੱਥੋਂ ਗੰਦ ਕੱਢਿਆ ਕਾਂਗਰਸ ਸਰਕਾਰ ਨੇ। ਤੇ ਰਾਣੀ 'ਚ ਖੁਰਾਕ ਪਵਾ ਲਈਏ ਪਹਿਲਾਂ ਹੈ। ਤੇ ਕਦੇ ਕਦੇ ਆਹ ਪੰਪ ਤੋਂ ਪਵਾ ਲਈਏ, ਆਪਣੇ ਸ਼ਹਿਰ ਦਾ ਲੋਕਲ ਜਿਹਾ ਪੰਪ ਹੈ ਪਿੰਡ ਸਿਆਣੇ ਦਾ।
ਲੋਕੀ ਤਾਂ ਮੰਗਾਉਂਦੇ ਅਫਗਾਨ ਤੋਂ ਅਫੀਮ, ਅਸੀਂ ਬੂਟੇ ਕੈਲੀਫੋਰਨੀਆ ਲਾਏ।
ਲੈ ਵੀ ਮਿੱਤਰੋ, ਤੇ ਪਹੁੰਚ ਗਏ ਆ ਜਿੱਥੋਂ ਆਪਾਂ ਸਵਾਰੀ ਚੱਕਣੀ ਆ। ਸਵਾਰੀ ਚੱਕ ਲਈਏ, ਫਿਰ ਲੈਣੇ ਆ ਸ਼ਾਟ ਅੱਗੇ ਜਾ ਕੇ ਸਿੱਧਾ। ਜਦ ਤੱਕ ਲਾਈਕ ਕਰ ਦਿਓ ਚੇਤਨਾ ਮੇਰਾ। ਲੈ ਵੀ ਮਿੱਤਰੋ, ਸਿਆਣੇ ਪਹੁੰਚ ਗਏ, ਪਿੰਡ ਸਿਆਣੇ। ਇਹ ਸਾਡੇ ਬੌਬੀ ਲਾਲਾ ਜੀ ਦੀ ਸ਼ਾਪ ਆ, ਬੌਬੀ ਲਾਲਾ ਜੀ ਦੀ। ਬੌਬੀ ਬਾਈ ਸਾਡੇ ਨਾਲੇ ਗੱਡੀਆਂ ਚਲਾਉਂਦਾ ਭਾਜੀ। ਆ ਰਾਣੀ ਕਿੱਥੇ ਲਾਈਏ? ਸਵਾਰੀ ਚੱਕਣੀ ਆਪਾਂ ਇੱਧਰੋਂ, ਉਧਰ ਜਗ੍ਹਾ ਹੈ ਨਹੀਂ ਤੇ ਇੱਧਰ ਹੀ ਲਾ ਦਈਏ, ਸਵਾਰੀ ਆਊਗੀ ਫਿਰ ਚੱਲ ਜਾਂਗੇ ਨਾ। ਦਰਿਆ ਦੇ ਵਿੱਚ ਲਾਣੇ ਗੱਡੀ, ਦਰਿਆ ਦੇਖੋ ਅਸੀਂ। ਓਕੇ, ਇੱਥੋਂ ਲੰਘਣਾ ਵੀ ਟਾਸਕ ਹੀ ਆ। ਆ ਰਾਣੀ ਦਾ ਹਾਲ ਹੀ ਬਹੁਤ ਮਾੜਾ ਹੋ ਗਿਆ। ਬੌਬੀ ਦੁਕਾਨ ਤੇ ਚੂਰਨ ਲਿਆਈਏ ਭਾਈ ਦੀ ਦੁਕਾਨ ਤੇ ਜਾ ਕੇ ਉਹਨੂੰ। ਹਾਲ ਦੇਖੋ, ਐਨ ਸਾਫ ਸੁਥਰੀ ਲਿਆਂਦੀ ਸੀ, ਹੁਣ ਮਾੜਾ ਹਾਲ ਹੋਣਾ ਇਹਦਾ ਵਿਚਾਰੀ ਦਾ। ਸਿਆਣੇ ਪਿੰਡ ਆ ਵੀ ਔਖਾ ਟਾਸਕ ਆ ਗੱਡੀ ਤੱਕ ਜਾਣਾ। ਕਾਫੀ ਪਾਣੀ ਹੈ, ਫੋਨ 'ਚ ਘੱਟ ਲੱਗਦਾ। 20-25 ਮਿੰਟ ਹੋ ਗਏ ਖੜਿਆਂ ਨੂੰ, ਸਵਾਰੀ ਦਾ ਫੋਨ ਨਹੀਂ ਆਇਆ ਹਾਲੇ ਤੱਕ। ਇਹ ਐਦਾਂ ਐਦਾਂ ਓਏ ਹੋਏ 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 ਮਿੱਤਰੋ, 25 ਮਿੰਟ ਹੋਏ ਖੜੇ ਨੂੰ। ਸਵਾਰੀ ਕਹਿੰਦੀ ਸੀ 8 ਵਜੇ ਜਾਣਾ ਹੈ, 8:45 ਹੋ ਗਏ ਯਾਰ। ਲੈ ਵੇ ਮਿੱਤਰ ਪਿਆਰਿਓ, ਤੇ ਮਿੱਤਰੋ ਸਵਾਰੀ ਦੇ ਘਰ ਪਹੁੰਚ ਗਏ ਆ। ਤੇ ਇਹ ਵੀ ਬਹੁਤ ਔਖਾ ਟਾਸਕ ਸੀਗਾ ਯਾਰ, ਬੰਦੇ ਨੂੰ ਅਧਰੰਗ ਹੋਇਆ ਵਾ। ਤੇ ਗਲੀ ਪੂਰੀ ਪੂਰੀ ਆ, ਪਿੱਛੇ ਸ਼ਟਰਿੰਗ ਹੋਈ ਵੀ ਆ, ਤੇ ਇੱਥੋਂ ਪਰਨਾਲਾ ਚੋਂਦਾ, ਸਾਰੀ ਗੱਡੀ ਪਾਣੀ ਪਾਣੀ ਹੋਇਆ ਗੱਡੀ ਦੇ, ਤੇ ਗਲੀ ਪਾਣੀ ਨਾਲ ਭਰੀ ਜਾਂਦੀ, ਖੱਡੇ ਖੁੱਡੇ ਦਾ ਵੀ ਨਹੀਂ ਪਤਾ ਲੱਗਦਾ। ਬਹੁਤ ਔਖਾ ਜਿਹਾ ਟਾਸਕ ਸੀਗਾ, ਪਰ ਲਾਤੀ ਰਾਣੀ ਸੁੰਦਰਾ ਲਿਆ ਕੇ 9645। ਤੇ 9 ਵੱਜ ਗਏ ਪੂਰੇ, 9 ਵਜੇ ਹੁਣ ਚੱਲਣ ਲੱਗੇ ਆ। ਤੇ ਚੱਲੇ ਆ ਅੱਜ ਟਾਹਲੀ ਵਾਲ ਨੂੰ, ਤੁਹਾਨੂੰ ਮੈਂ ਦੱਸਿਆ ਦਵਾਂ ਮਿੱਤਰੋ। ਦੇਖੋ ਪੂਰੀ ਪੂਰੀ ਗਲੀ ਆ, ਪਿੱਛੇ ਸ਼ਟਰਿੰਗ ਹੋਈ ਵੀ, ਨਾਲ ਥੈਲੇ ਪਏ ਆ, ਤੇ ਉਹ ਤਾਕੀ ਵੀ ਖੋਲਣੀ ਆ, ਤੇ ਗਲੀ ਪੂਰੀ ਪੂਰੀ ਆ। ਮੈਂ ਕਿਹਾ ਬਾਈ ਜੀ ਤਾਕੀ ਬਚਾ ਕੇ ਖੋਲਿਓ ਮਾੜੀ ਜੀ। ਤੇ ਬਾਕੀ ਦੇਖਦੇ ਆ ਹੁਣ ਮਿੱਤਰੋ। ਤੇ ਬਾਬਾ ਜੀ ਯਾਰ ਲਾਈਕ ਕਰ ਦਿਆ ਕਰੋ, ਕਮੈਂਟ ਕਮੁੰਟ ਕਰ ਦਿਆ ਕਰੋ ਮੇਰਾ ਭਰਾ, ਸ਼ੇਅਰ ਕਰ ਦਿਆ ਕਰੋ ਜੇ ਵੀਡੀਓ ਵਧੀਆ ਲੱਗਦੀ ਆ। ਜਿੱਦਾਂ ਇੱਕ ਦੋ ਕੁ ਮਹੀਨੇ ਮੈਂ ਬਲੌਗ ਪਾਏ ਨਹੀਂ, ਵੀਡੀਓ ਪਾਈਆਂ ਨਹੀਂ, ਤੇ ਉਹਦੇ ਕਰਕੇ ਅਕਾਊਂਟ ਚੈਨਲ ਦਾ ਰੀਚ ਬਹੁਤ ਡਾਊਨ ਚੱਲ ਗਿਆ। ਤਾਂ ਹੁਣ ਰੈਗੂਲਰ ਹੋਏ ਆ, ਹੁਣ ਦੂਏ ਤੀਏ ਦਿਨ, ਦੂਏ ਤੀਏ ਦਿਨ ਛੱਡਿਆ ਕਰਾਂਗੇ ਵੀਡੀਓ ਨਾ। ਤੇ ਇਹ ਵੀ ਯਾਰ ਸਿਸਟਮ ਐਦਾਂ ਹੁੰਦਾ ਹੈ ਵੀ YouTube ਤੇ ਐਕਟਿਵ ਰਹਿਣਾ ਪੈਂਦਾ ਹੈ, ਤਾਂ YouTube ਚੱਲਦਾ ਹੈ। ਜਦ ਆਪਾਂ ਗੈਪ ਪਾ ਦਿੰਦੇ ਆ, ਫਿਰ ਉਹ ਡਾਊਨ ਜਾਣ ਲੱਗ ਪੈਂਦਾ ਕੰਮ। ਤਾਂ ਥੋੜ੍ਹਾ ਜਿਹਾ ਮੇਰਾ ਭਰਾ ਸ਼ੇਅਰ ਸ਼ੂਰ ਕਰੋ, ਕਮੈਂਟ ਕਮੁੰਟ ਕਰੋ, ਥੋੜ੍ਹੀ ਰਿਚ ਵਧਾਓ ਯਾਰ ਅਕਾਊਂਟ ਦੀ ਨਾ, ਚੈਨਲ ਦੀ। ਤੇ ਸ਼ੇਅਰ ਸ਼ੂਰ ਦੱਬ ਕੇ ਕਰ ਦਿਆ ਕਰੋ, ਕਮੈਂਟ ਇੱਕ ਬੰਦਾ ਮੇਰਾ ਭਰਾ ਪੰਜ ਸੱਤ ਕਰ ਦਿਆ ਕਰੋ ਜਿਹੜੇ ਪਿਆਰ ਕਰਦੇ ਆ। ਤੇ ਬਾਕੀ ਦਿਲੋਂ thank you ਤੁਹਾਡੇ ਸਾਰੇ। ਤੇ ਇੰਜੈਕਸ਼ਨ ਲਵਾਉਣ ਚੱਲਿਆ ਜਦ ਅਧਰੰਗ ਦਾ, ਤੇ ਇੱਥੇ ਬਾਈ ਨੂੰ ਇਹਦਾ ਅਧਰੰਗ ਹੋਇਆ ਵਾ, ਤੇ ਵੀਲ ਚੇਅਰ ਤੇ ਆ, ਤੇ ਚੱਕ ਕੇ ਲਿਆਉਣਾ ਵੀ ਬਹੁਤ ਔਖਾ ਹੈ ਯਾਰ, ਹਨਾ। ਤੇ ਬਾਕੀ ਹੁਣ ਦੇਖਦੇ ਆ ਕਿੱਦਾਂ ਬਾਈ, ਗੱਡੀ ਵੀ ਜ਼ਿਆਦਾ ਉੱਚੀ ਆ, ਤੇ ਪਿੱਛੇ ਦਾ ਟਾਇਰ ਬੜੇ ਪਾਉਣ ਲੱਗਦਾ 1 ਕਿਲੋ ਪੰਗਾ ਵੀ ਆ। ਆਪਣੇ ਤਾਂ ਆਪਾਂ ਨੂੰ ਤਾਂ ਵਧੀਆ ਲੱਗਦੀ, ਸ਼ੌਂਕ ਆ ਨਾ ਆਪਾਂ ਨੂੰ ਤਾਂ ਹੈਗਾ ਆ, ਪਰ ਸਿਆਣੇ ਬਜ਼ੁਰਗਾਂ ਨੂੰ ਪਿੱਛੇ ਚੜ੍ਹਨਾ ਬਹੁਤ ਔਖਾ ਹੈ। ਗੱਡੀ ਬਹੁਤ ਉੱਚੀ ਹੋਈ ਹੋਈ ਆ, ਬਹੁਤ ਜ਼ਿਆਦਾ। ਤੇ ਫੋਰਚੂਨਰ ਨੂੰ ਵੀ ਚਾਰ ਉਂਗਲਾਂ ਉੱਚੀ ਜਾਂਦੀ ਗੱਡੀ, ਇੰਨੀ ਉੱਚੀ ਹੋਈ ਵੀ ਆ। ਤਾਂ ਕਰਕੇ ਇੱਥੇ ਸਹੀ ਬਹਿ ਜਾਂਦਾ ਬੰਦਾ ਫੜ ਫੁੜ ਕੇ, ਪਿੱਛੇ ਜਾਣਾ ਬਹੁਤ ਔਖਾ ਟਾਸਕ ਆ ਯਾਰ। ਤੇ ਬੰਦੇ ਦੇਖਦੇ ਆ ਹੁਣ ਮੈਨੂੰ ਲੱਗਦਾ ਗੱਡੀ ਨੂੰ, ਕਹਿੰਦੇ ਹੋਣੇ ਹੋਰ ਪਿੱਛੇ ਆ ਜਾਵੇ, ਪਰ ਬਾਈ ਆਣੀ ਨਹੀਂ ਪਿੱਛੇ, ਕਿਉਂਕਿ ਯਾਰ ਪਿੱਛੇ ਬੱਲੀਆਂ ਆ ਖੜੀਆਂ। ਤੇ ਪਾਣੀ ਦੇਖੋ ਯਾਰ ਗਲੀ 'ਚ ਕਿੰਨਾ ਐਨ ਭਰੀ ਪਈ ਮਿੱਤਰੋ ਗਲੀ ਪੂਰੀ। ਮੀਂਹ ਪਿਆ ਆਪਣੇ ਮਿੱਤਰੋ 6 ਵਜੇ, 6 ਵਜੇ ਤੋਂ ਲੈ ਕੇ 7:30 ਵਜੇ ਤੱਕ ਐਨ ਪਟਾਕਾ ਹੀ ਪਾਤਾ ਮੀਂਹ ਨੇ, ਇੰਨਾ ਮੀਂਹ ਪਿਆ। ਤੇ ਹੁਣ ਧੁੱਪ ਚੜ੍ਹ ਗਈ। ਐਦਾਂ ਦਾ ਸਿਸਟਮ ਇੱਥੇ।
ਲੈ ਵੇ ਮਿੱਤਰ ਪਿਆਰਿਓ, ਸੰਘਾ ਪਿੰਡ ਪਹੁੰਚ ਗਏ। ਸੰਘਾ ਝੁੰਗੀਆਂ ਤੋਂ ਪਿੱਛੇ, ਨੰਗਲ ਤੋਂ 20-25 ਕਿਲੋਮੀਟਰ ਪਿੱਛੇ ਝੁੰਗੀਆਂ, ਝੁੰਗੀਆਂ ਤੋਂ ਸਾਈਡ ਤੇ ਨੂੰ ਮੁੜ ਕੇ ਨਾ ਖੱਬੇ ਹੱਥ ਝੁੰਗੀਆਂ ਅੱਡੇ ਤੋਂ ਤੇ ਸੰਘਾ ਪਿੰਡ ਆ। ਤੇ ਇੱਥੇ ਡਾਕਟਰ ਸਾਹਿਬ ਆ ਸਾਡੇ, ਅਧਰੰਗ ਦਾ ਇੰਜੈਕਸ਼ਨ ਲਾਉਂਦੇ ਆ ਬੰਦੇ ਨੂੰ, ਇਹਦਾ ਅਧਰੰਗ ਹੋਇਆ ਵਾ ਤੇ ਇੰਜੈਕਸ਼ਨ ਲਵਾਉਣ ਆਏ ਆ, ਦੂਜੀ ਵਾਰ ਆ ਗਏ ਆ ਬੰਦੇ। ਤੇ ਚੱਕ ਕੇ ਵਿੱਚ ਰੱਖਿਆ ਸੀ ਭਾਜੀ ਨੂੰ ਤੇ ਕਹਿੰਦੇ ਵਿੱਚ ਇੰਜੈਕਸ਼ਨ ਲੱਗ ਜਾਣਾ। ਤੇ ਮਿੱਤਰੋ, ਤੇ ਰਸਤੇ ਤੁਸੀਂ ਦੇਖਿਆ ਯਾਰ, ਜਿੰਨੀਆਂ ਖੱਡਾਂ ਖੁੱਡਾਂ ਸੀਗੀਆਂ ਨਾ, ਸਾਰੀਆਂ ਆਈਆਂ ਵਾ, ਚੋਏ ਖੱਡਾਂ ਜਿੰਨੀਆਂ ਸਾਰੀਆਂ ਆਈਆਂ ਵਾ, ਪੁਲੀਆਂ ਪਾਲੀਆਂ ਅੱਧੋਂ ਵੱਧ ਯਾਰ ਟੁੱਟ ਗਈਆਂ, ਕਾਫੀ ਨੁਕਸਾਨ ਹੋਇਆ, ਬਹੁਤ ਜ਼ਿਆਦਾ ਨੁਕਸਾਨ ਹੋਇਆ ਯਾਰ। ਤੇ ਹਰਿਆਲੀ ਦੇਖੋ ਯਾਰ ਕਿੰਨੀ ਹੈ, ਸਿਰਾ ਪੱਥਰ ਬਹੁਤ ਹੈ ਇੱਧਰ ਯਾਰ। ਤੇ ਦੇਸੀ ਮੱਕੀ ਬਹੁਤ ਵਧੀਆ ਮਿਲਦੀ ਇੱਧਰ, ਰੋਟੀ ਬਣਦੀ ਕਿਤੇ, ਮੈਂ ਮੱਕੀ ਮੁੱਕੀ ਬਹੁਤ ਲੈ ਕੇ ਆਉਂਦਾ ਹੁੰਦਾ ਇੱਧਰੋਂ ਮੈਂ, ਮਾਤਾ ਨੈਣਾ ਦੇਵੀ ਤੇ ਬਾਬੇ ਬਾਲਕ ਨਾਥ ਸਾਈਡ ਤੋਂ। ਮੱਕੀ ਦਾ ਆਟਾ ਇੰਨਾ ਘੈਂਟ ਬਣਦਾ, ਨਾਲੇ ਸਾਰੀ ਪੱਥਰ ਵਾਲੀ ਜ਼ਮੀਨ ਆ, ਪਰ ਮੱਕੀ ਐਨ ਦੇਸੀ ਵਧੀਆ ਹੁੰਦੀ ਇੱਥੇ ਯਾਰ। ਪਥਰੀਲੀ ਜ਼ਮੀਨ ਆ, ਪਥਰੀਲੀ ਜ਼ਮੀਨ ਕਹਿੰਦੇ ਇਹਨੂੰ, ਸਾਰੀ ਇੱਧਰ ਪੱਥਰ ਹੀ ਪੱਥਰ ਆ ਜ਼ਮੀਨ 'ਚ। ਤਾਂ ਵੀ ਮੱਕੀ ਇੰਨੀ ਸਿਰਾ ਹੁੰਦੀ ਨਾ ਦੇਸੀ ਬਾਬੇ ਉਹ ਸਿਰਾ। ਕਿਤੇ ਗਏ ਤਾਂ ਮਾਤਾ ਨੈਣਾ ਦੇਵੀ ਤੇ ਬਾਬੇ ਬਾਲਕ ਨਾਥ ਸਾਈਡ ਆ ਨਾ, ਤਾਂ ਆਟਾ ਲਿਆ ਕੇ ਦੇਖਿਓ ਯਾਰ ਮੱਕੀ ਦਾ। ਓਏ ਹੋਏ ਹੋਏ, ਇੱਕ ਨੰਬਰ। ਰਾਣੀ ਖੜੀ ਲਿੱਛ ਲਿੱਛ ਕਰਦੀ ਬਾਬੇ ਉਹ, ਲਿੱਛ ਲਿੱਛ। ਤੇ ਵਿੱਚੇ ਬੈਠਾ ਯਾਰ ਬੰਦਾ, ਕਿਉਂਕਿ ਨਿਕਲ ਨਹੀਂ ਸਕਦਾ, ਚੱਕ ਕੇ ਕੱਢਣਾ ਵੀ ਬਹੁਤ ਔਖਾ ਯਾਰ। ਤੇ ਕਾਫੀ ਜਗ੍ਹਾ ਬੰਦੇ ਧੱਕੇ ਧੁੱਕੇ ਖਾ ਕੇ ਵਿਚਾਰੇ ਆਏ ਹੈਗੇ ਵੀ ਯਾਰ ਮਾਤੜ ਸਾਥੀ ਆ, ਤੇ ਇਹਦਾ ਐਡਰੈਸ ਦੱਸਿਆ ਡਾਕਟਰ ਦਾ ਕਿਸੇ ਨੇ, ਤਾਂ ਹੁਣ ਇੱਥੇ ਆਏ ਆ ਸੰਘਾ ਪਿੰਡ, ਝੁੰਗੀਆਂ ਤੋਂ ਸਾਈਡ ਤੇ ਨੂੰ ਮੁੜ ਕੇ। ਮਿੱਤਰੋ, ਤੁਹਾਨੂੰ ਕਰੇਲੇ ਦਿਖਾਈਏ, ਉੱਥੋਂ ਆਪਾਂ ਤੁਰ ਪਏ ਸੀਗੇ, ਜਿਹੜੇ ਬਣ ਕਰੇਲੇ ਹੁੰਦੇ ਹੈ। ਅੱਛਾ, ਆਹ ਹੁੰਦੇ ਬਾਈ ਬਣ ਕਰੇਲੇ ਨਾ, ਠੀਕ ਆ, ਆਂਦੇ ਆਪਣੇ ਸ਼ਹਿਰ ਭਾਜੀ ਇਹ। ਇੱਥੇ ਦਿਖਦੇ ਘੱਟ ਆ, ਕਿਤੇ ਹੋਰ ਬੇਲ ਤੇ ਦੇਖਦੇ ਆ ਭਾਈ, ਕਿਤੇ ਹੋਰ ਹੋਏ ਨਾ। ਤੇ ਇਹ ਚੀਜ਼ ਬਹੁਤ ਟੇਸਟੀ ਬਣਦੀ ਹੁੰਦੀ ਸੀ ਯਾਰ। ਪਹਿਲਾਂ ਪਹਿਲਾਂ ਬਹੁਤ ਆਪਾਂ ਆਉਂਦੇ ਹੁੰਦੇ ਸੀ, ਛੋਟੇ ਹੁੰਦੇ ਖਾਂਦੇ ਹੁੰਦੇ ਸੀ, ਹੁਣ ਤਾਂ ਇਹ ਦਿਖਦੀਆਂ ਨੀ ਚੀਜ਼ਾਂ ਯਾਰ। ਬਿਨਾਂ ਖਾਦ ਤੋਂ ਆਰਗੈਨਿਕ ਚੀਜ਼ਾਂ, ਇੱਥੇ ਬਹੁਤ ਬੇਲਾਂ ਲੱਗੀਆਂ, ਭਰੇ ਪਏ ਯਾਰ ਜੇਜੋਂ ਵਾਲੀ ਸਾਈਡ ਨੂੰ, ਇੱਧਰੋਂ ਆਉਂਦੇ ਆਪਣੇ ਵੱਲ ਵੀ ਸਾਰੇ। ਤੇ ਹੁਣ ਬਾਈ ਲੱਗੇ ਆ ਕਰੇਲੇ ਤੋੜਨ, ਤੇ ਬੇਰ ਵੀ ਲੱਗੇ ਹੋਏ ਆ ਕੂਰੀਆਂ, ਹਾਲੇ ਕੱਚੇ ਆ ਪਰ ਆਰਗੈਨਿਕ ਚੀਜ਼ਾਂ ਸਾਰੀਆਂ, ਸਾਰੀਆਂ ਆਰਗੈਨਿਕ ਚੀਜ਼ਾਂ। ਆਹ ਰਾਣੀ ਖੜੀ ਲਿੱਛ ਲਿੱਛ ਕਰਦੀ ਮਿੱਤਰੋ, ਲਿੱਛ ਲਿੱਛ। ਬਾਈ ਕਹਿੰਦਾ ਤੋੜਨੇ ਨਾ, ਤੋੜੋ ਜੀ ਤੋੜੋ। ਆਰਗੈਨਿਕ ਚੀਜ਼ਾਂ ਯਾਰ ਹੈ, ਮੈਨੂੰ ਤਾਂ ਪਹਿਲਾਂ ਹੀ ਪਸੰਦ ਆ ਇਹ ਚੀਜ਼ਾਂ। ਕੰਡੇ ਕੁੰਡੇ ਬਹੁਤ ਆ, ਤੋੜਨੇ ਔਖੇ ਆ, ਤੇ ਭਾਜੀ ਹੌਸਲਾ ਜਿਹਾ ਕਰਕੇ ਤੋੜੀ ਤੇ ਜਾਂਦੇ ਆ। ਆਹ ਬੇਰੀ ਨੂੰ ਕੰਡੇ ਬਹੁਤ ਆ, ਇਦਾਂ ਦੇ ਬੂਟੇ ਬਹੁਤ ਆ। ਇੱਕ ਝਾੜ ਝੱਪਾ ਜਿਹਾ ਬਹੁਤ ਹੋਇਆ ਵਾ ਭਾਜੀ, ਹਨਾ? ਝਾੜ ਝੱਪਾ ਜਿਹਾ ਬਹੁਤ, ਉਹਦੇ ਕਰਕੇ ਵਿੱਚ ਵੜਨ ਨੂੰ ਵੀ ਡਰ ਜਿਹਾ ਲੱਗਦਾ ਹੋਣਾ। ਹਾਂ, ਉਹ ਬੇਲ ਪਿੱਛੇ ਭਰੀ ਹੋਆ। ਹੋਰ ਦੇਖ ਲੈਂਦੇ, ਕੋਈ ਨਹੀਂ ਮੂਹਰੇ ਕਿਤੇ ਭਾਈ। ਬੇਰੀਆਂ ਬਹੁਤ ਆ ਚ ਕੰਡੇ।
ਤੇ ਲੈ ਵੀ ਮਿੱਤਰ ਪਿਆਰਿਓ, ਤੇ ਪਹੁੰਚ ਗਿਆ ਸੀ ਸ਼ਹਿਰ ਬਲਾਚੌਰ। ਮੈਂ ਯਾਰ 12 ਕੁ ਵਜੇ ਆ ਗਿਆ ਸੀਗਾ, ਸਮਥਿੰਗ 12 ਕੁ ਵਜੇ ਆ ਗਿਆ ਸੀਗਾ ਤੇ 5 ਵੱਜ ਗਏ, ਹਾਲੇ ਤੱਕ ਘਰ ਨੂੰ ਨਹੀਂ ਗਿਆ। ਛੋਟੇ ਬਾਈ ਹੁਣੀ ਆ ਗਏ ਤੇ ਆਪਣੇ ਹੋਰ ਭਰਾ ਆ ਗਏ, ਬੋਬੀ ਭਾਈ ਦੁਕਾਨ ਤੇ ਬਹਿ ਗਏ, ਮਹਿਫਲ ਲੱਗ ਗਈ। ਤਾਂ ਗੱਲੀਂ ਬਾਤੀਂ ਪਤਾ ਨੀ ਲੱਗਿਆ ਕਦ ਟਾਈਮ ਹੋ ਗਿਆ, 5 ਵੱਜ ਗਏ ਤੇ ਹੁਣ ਚੱਲੇ ਆ ਘਰ ਨੂੰ। ਤੇ ਛੋਟਾ ਜਿਹਾ ਗੇੜਾ ਲਾਇਆ ਅੱਜ, ਨਿੱਕਾ ਜਿਹਾ, ਮੈਂ ਕਿਹਾ ਚਲੋ ਬਲੌਗ ਬਣਾ ਲਏ ਵੀ। ਤੇ ਬਲੌਗ ਮੈਂ ਵੈਸੇ ਬਣਾਉਣਾ ਨਹੀਂ ਸੀਗਾ, ਮੈਂ ਤਾਂ ਹੀ ਬਣਾਇਆ, ਮੈਂ ਚਲੋ ਕਿਸੇ ਦਾ ਭਲਾ ਹੋ ਜਾਵੇ। ਤਾਂ ਬੰਦਾ ਅਧਰੰਗ ਦੇ ਟੀਕੇ ਲਾਉਂਦਾ ਆ ਤੇ ਇੱਦਾਂ ਪਰਮਾਤਮਾ ਕਿਸੇ ਨੂੰ ਦੁੱਖ ਦੇਵੇ ਨਾ। ਇਨ ਕੇਸ ਤੁਸੀਂ ਕਿਸੇ ਦਾ ਭਲਾ ਕਰ ਸਕਦੇ, ਦੱਸ ਸਕਦੇ ਆ। ਸੰਘਾ ਪਿੰਡ ਝੁੰਗੀਆਂ, ਆਪਣੇ ਨੰਗਲ ਤੋਂ ਪਿੱਛੇ ਝੁੰਗੀਆਂ ਸੰਘਾ ਪਿੰਡ, ਉੱਥੇ ਬੰਦਾ ਇੰਜੈਕਸ਼ਨ ਲਾਉਂਦਾ ਹੈ ਅਧਰੰਗ ਦੇ। ਤੇ ਤਾਂ ਕਰਕੇ ਮੈਂ ਬਲੌਗ ਬਣਾਇਆ ਮੇਰਾ ਭਰਾ, ਮੈਂ ਕਿਹਾ ਚਲੋ ਇੱਕ ਮੈਸੇਜ ਚੱਲ ਜਾਊਗਾ ਸਾਰਿਆਂ ਤੱਕ ਤੇ ਗਾਹਾਂ ਸ਼ੇਅਰ ਹੋ ਜਾਊਗੀ ਚੀਜ਼। ਤੇ ਹੁਣ ਪਹੁੰਚੇ ਸ਼ਹਿਰ ਬਲਾਚੌਰ ਤੇ ਇਹ ਸੀਗਾ ਨਿੱਕਾ ਜਿਹਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਲਾਈਕ ਕਰਿਓ ਤੇ ਮਿਲਦੇ ਆ ਕਿਸੇ ਨੈਕਸਟ ਬਲੌਗ 'ਚ ਖਰੇ ਕੰਟੈਂਟ ਦੇ ਨਾਲ। ਸਤਿ ਸ੍ਰੀ ਅਕਾਲ ਮਿੱਤਰੋ। ਰਾਣੀ ਸੁੰਦਰਾ ਮਿੱਤਰੋ ਭੇਜਣੀ ਅੱਜ ਅੰਮ੍ਰਿਤਸਰ ਨੂੰ। ਐ ਮਾੜੀ ਗਰਮ ਗੁਰਮ ਕਰਦੀ ਹੈ ਗੱਡੀ। ਟਰਸਟ ਟੂ ਟੋਇਟਾ ਝੋਟਾ ਬਾਬਿਓ। ਕਿੰਨੇ ਦਿਨਾਂ ਬਾਅਦ ਚੋਂ ਅੱਜ ਰਾਣੀ ਦੀ ਸੈਲਫ ਮਾਰੀ, ਕਿੰਨੇ ਦਿਨਾਂ ਬਾਅਦ ਚੋਂ ਯਾਰ। ਟਾਇਰਾਂ ਦੀ ਬਾਬਿਓ ਆਵਾਜ਼ ਨਾ ਸਿਰਾ ਹੀ ਆ ਯਾਰ ਇਹਦਾ। ਐਨੀ ਕੁ ਘੈਂਟ ਗੱਡੀ ਲੱਗਦੀ ਨਾ ਮੈਨੂੰ ਕ੍ਰਿਸਟਾ ਯਾਰ। ਓਏ ਹੋਏ ਹੋਏ, ਟਰਸਟ ਟੂ ਟੋਇਟਾ ਯਾਰ। ਇੱਕ ਪਾਣੀ ਨੇ ਇੰਨਾ ਕੁ ਮਾੜਾ ਹਾਲ ਹੋਇਆ ਵਾ ਯਾਰ, ਗੱਡੀ ਤੜਕੇ ਭੇਜਣੀ ਆ, ਮਾੜੀ ਸਾਈਡ ਦਬਾ ਕੇ ਨਾ ਥੱਲੇ ਨੂੰ ਕਰਨ ਲੱਗਿਆ ਮੈਂ ਹੁਣ। ਲੈ ਮਿੱਤਰੋ, ਤੇ ਕ੍ਰਿਸਟਾ ਕਰਤੀ ਸਾਈਡ ਤੇ ਨੂੰ, ਛੋਟੀ ਰਾਣੀ ਵੀ ਸਿੱਧੀ ਕਰਕੇ ਲਾ ਦਈਏ, ਕਿਉਂਕਿ ਗੱਡੀ ਯਾਰ ਸਵੇਰ ਨੂੰ ਕ੍ਰਿਸਟਾ ਕੱਢਣੀ ਆ, ਅੰਮ੍ਰਿਤਸਰ ਭੇਜਣੀ ਆ, ਤਾਂ ਕਰਕੇ ਗਰਮ ਗੁਰਮ ਕਰਤੀ, ਸਿੱਧੀ ਵਿੱਧੀ ਕਰਕੇ ਲਾਤੀ ਹੈ ਰਾਣੀ। ਹੁਣ ਆ ਵੀ ਮੈਂ ਲਾ ਦੇਵਾਂ ਸਿੱਧੀ ਜਿਹੀ ਕਰਕੇ ਮਿੱਤਰੋ। ਗੱਡੀਆਂ ਆਪਾਂ ਦੋਏ ਲਾਤੀਆਂ ਦਬਾ ਕੇ, ਹਨੇਰਾ ਬਹੁਤ ਹੋਇਆ ਵਾ, 9 ਵੱਜ ਗਏ। ਲੈ ਵੀ ਮਿੱਤਰ ਪਿਆਰਿਓ, ਪਿੰਡ ਆਏ ਹੋਏ ਜਗਤਪੁਰ, ਛੋਟੇ ਜਿਹੇ ਗੇੜੇ ਸੀਗੇ ਦੋਏ, ਲਾ ਲੂ ਕੇ ਤੇ ਗੱਡੀਆਂ ਸੈੱਟ ਸੁੱਟ ਕਰਕੇ ਹੁਣ ਨਿਕਲੇ ਆ। ਓਏ ਹੋਏ ਹੋਏ ਹੋਏ, ਪਾਣੀ ਦੇਖੋ ਯਾਰ, ਬਹੁਤ ਨੁਕਸਾਨ ਹੋਇਆ ਪਿਆ ਯਾਰ। ਗੱਡੀ ਵਿੱਚ ਵੜਨ ਨੂੰ ਵੀ ਦਿਲ ਨਹੀਂ ਕਰਦਾ, ਪਰ ਹੁਣ ਕਰੀਏ ਕੀ, ਜੇ ਉਧਰੋਂ ਘੁੰਮ ਕੇ ਜਾਂਦੇ ਆ ਤਾਂ ਵਾਟ ਬਹੁਤ ਪੈਂਦੀ ਆ ਯਾਰ। ਬਹੁਤ ਨੁਕਸਾਨ ਹੋਇਆ ਯਾਰ ਦੁਨੀਆ ਦਾ। ਪਰਸੋਂ ਗਿਆ ਸੀ ਯਾਰ ਮੈਂ ਝੁੰਗੀਆਂ ਦਾ ਗੇੜਾ ਲਾਉਣ, ਤੇ ਆਹ ਬਲੌਗ ਮੈਂ ਅੱਜ ਬਣਾਉਣ ਲੱਗਿਆ ਤੀਏ ਦਿਨ, ਇਹ ਵੀ ਮੈਂ ਕਿਹਾ ਵਿੱਚੇ ਲਾ ਦਿੰਦੇ ਆ, ਤੇ ਛੋਟਾ ਜਿਹਾ ਕਿੱਥੇ ਲਾਉਣਾ ਆ। ਤੇ ਨੁਕਸਾਨ ਬਹੁਤ ਹੋ ਗਿਆ ਯਾਰ, ਬਹੁਤ ਨੁਕਸਾਨ ਹੋਇਆ ਮਿੱਤਰੋ। ਤੇ ਬੜਾ ਮਨ ਯਾਰ ਡਰਦਾ ਗੇੜਾ, ਹੁਣ ਤਾਂ ਨਾ ਦੂਰ ਦਾ ਗੇੜਾ ਲਾਉਣ ਨੂੰ ਵੀ ਦਿਲ ਨਹੀਂ ਕਰਦਾ। ਗੇੜੇ ਆਏ ਕਪੂਰਥਲੇ ਤੋਂ ਵੀ ਅੱਗੇ ਦਾ ਸੁਲਤਾਨਪੁਰ ਸਾਈਡ ਦਾ ਗੇੜਾ ਆਇਆ, ਪਰ ਮਨ ਜਿਹਾ ਡਰਦਾ ਹੈ ਫਿਰ ਰਾਹ 'ਚ ਕਿਤੇ ਉਨੀ ਇੱਕੀ ਗੱਲ ਹੋ ਗਈ ਨਾ, ਫਿਰ ਮਤਲਬ ਆਪ ਵੀ ਖੱਜਲ ਹੋਵਾਂਗੇ, ਸਵਾਰੀ ਨੂੰ ਵੀ ਖੱਜਲ ਕਰਾਂਗੇ, ਗੱਡੀ ਨੂੰ ਨੁਕਸਾਨ ਕਰਾਂਗੇ। ਇਹਨੂੰ ਰੋਕ ਲਓ, ਹਾਲਾਤ ਦੇਖ ਲਓ ਕਿੱਦਾਂ ਦੇ ਆ। ਖੱਡਾਂ ਤਕਰੀਬਨ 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 ਸਾਰਿਆਂ ਪਿੰਡਾਂ ਦੀਆਂ ਆ ਗਈਆਂ ਯਾਰ, ਸਾਰਿਆਂ ਪਿੰਡਾਂ ਦੀਆਂ ਖੱਡਾਂ ਆ ਗਈਆਂ। ਤੇ ਛੋਟੀ ਗੱਡੀ ਦਾ ਬੜੇ ਰਿਸਕ ਜਿਹੇ ਨਾਲ ਯਾਰ ਕੱਢੀ ਆਪਾਂ ਇਟਿਓਸ ਇੱਕ ਦੋ ਕੁ ਜਗ੍ਹਾ ਤੋਂ, ਆਪਣੇ ਲੋਕਲ ਆ ਇੱਥੇ। ਤੇ ਕੱਢਣ ਨੂੰ ਤਾਂ ਆ ਵੀ ਯਾਰ ਦਿਲ ਨਹੀਂ ਕਰਦਾ, ਤੇ ਪਰ ਉਹ ਮਜਬੂਰੀ ਨੂੰ ਕੱਢਣੀ ਪੈਂਦੀ ਹੈ ਯਾਰ, ਪਰ ਰਿਸਕ ਲੈਣਾ ਚਾਹੀਦਾ ਨਹੀਂ ਹੈਗਾ। ਉਹ ਮੂਹਰੇ ਵੀ ਪਾਣੀ ਚੰਗਾ ਹੀ ਖੜਾ ਯਾਰ ਉੱਥੇ।
ਚੰਗਾ ਹੀ ਪਾਣੀ ਖੜਾ ਆ। ਤੇ ਹੁਣ ਜੇ ਘੁੰਮ ਕੇ ਜਾਣਾ ਘੱਟੋ ਘੱਟ 10 ਕਿਲੋਮੀਟਰ ਪੈਂਦਾ, ਪਰ 10 ਕਿਲੋਮੀਟਰ ਹੀ ਪਵਾ ਲਵੇ ਯਾਰ, ਰੇਸ ਕਰਾ ਲਵੇ ਮਿੱਤਰੋ। ਤੇ ਦੇਖੀ ਸਹੀ। ਮਿੱਤਰੋ, ਤੁਸੀਂ ਫੋਨ 'ਚ ਨਾ ਇੰਨਾ ਕੈਪਚਰ ਨਹੀਂ ਹੋਇਆ ਗੱਡੀ ਕਿੰਨੀ ਵੀ ਯਾਰ ਟੋਏ ਦੇ ਵਿੱਚ ਗਈ, ਤੇ ਬਹੁਤ ਰਿਸਕ ਆ ਯਾਰ। ਤੇ ਜੇ ਛੋਟੀ ਗੱਡੀ ਹੁੰਦੀ ਨਾ, ਇੱਥੋਂ ਛੋਟੀ ਆਟੇ ਉਸ ਨੇ ਨਿਕਲਣੀ ਸੀ। ਉਹ 'ਚ ਆਪਾਂ ਜਗਤਪੁਰ ਨੂੰ ਆਏ ਸੀਗੇ, ਪਰਲੀ ਸਾਈਡ ਤੋਂ ਘੁਮਾ ਕੇ ਆ ਗਏ ਸੀ ਸਿਆਣੇ ਵੱਲ ਤੇ। ਤੇ ਜਗਤਪੁਰ ਨੂੰ ਸਾਡੇ ਇੱਥੇ ਦੋ ਰੋਡ ਜਾਂਦੇ ਆ, ਤੇ ਉਧਰੋਂ ਆ ਗਏ ਸੀ। ਤੇ ਹੁਣ ਮੈਂ ਘਰ ਨੂੰ ਵਾਪਸ ਚੱਲਿਆ ਤੇ ਬਾਈ ਮੈਨੂੰ ਕਹਿੰਦਾ ਸੀ, ਕਹਿੰਦਾ ਤੂੰ ਅੱਡੇ ਵੱਲ ਤੇ ਘੁੰਮ ਜੀਂ, ਤੇ ਮੈਂ ਫੇਰ ਇੱਧਰੋਂ ਹੀ ਕੱਢਤੀ ਗੱਡੀ। ਤੇ ਇੱਕ ਤਾਂ ਰੋਡ ਵੀ ਇਹ ਸੁੰਨ ਮਸਾਨ ਜਿਹਾ ਹੀ ਆ, ਤੇ ਲੁੱਟਾਂ ਖੋਹਾਂ ਵਾਰਦਾਤਾਂ ਵੀ ਬਹੁਤ ਹੁੰਦੀਆਂ। ਤੇ ਘਰ ਦੇ ਮੈਨੂੰ ਕਹਿੰਦੇ ਰਹਿੰਦੇ ਵੀ ਇੱਧਰੋਂ ਨਾ ਆਇਆ ਕਰ, ਛੋਟੇ ਬਾਈ ਹੋਣੀ ਵੀ ਕਹਿੰਦੇ ਰਹਿੰਦੇ, ਕੰਮ ਹੋਣੀ ਵੀ ਇੱਧਰੋਂ ਨਾ ਜਾਇਆ ਕਰ, ਪਰ ਮੈਂ ਕਿੱਥੇ ਮੰਨਦਾ ਯਾਰ, ਮੈਂ ਜਿੱਦੀ ਬਹੁਤ ਆ। ਤੇ ਪਰਮਾਤਮਾ ਇੱਦਾਂ ਦਾ ਕੰਮ ਕਿਸੇ ਨਾਲ ਕਰਾਵੇ ਨਾ ਯਾਰ, ਰੱਬ ਦਾ ਨਾਮ ਲੈ ਕੇ ਆਪਾਂ ਖਿੱਚ ਦਈ ਦੀ ਆ ਰਾਣੀ। ਤੇ ਬਾਕੀ ਰੱਬ ਰਾਖਾ। ਬਾਕੀ ਇਗਨੋਰ ਮਾਈ ਹਾਲਤ, ਕਿਉਂਕਿ ਬਾਲ ਬੂਲ ਅੱਜ ਮੀਂਹ ਮੂੰਹ ਪਿਆ ਵਾ, ਟਾਇਰ ਵੱਜਿਆ ਵਾ, ਵੈਕਸ ਵੱਜੀ ਨਹੀਂ। ਤੇ ਐਦਾਂ ਹੀ ਯਾਰ, ਆਪਾਂ ਯਾਰ ਦੇਸੀ ਆ, ਮੈਨੂੰ ਨੀ ਯਾਰ ਵੀ ਇੰਨਾ ਹੈਗਾ ਵੀ ਮੈਂ ਤਿਆਰ ਹੋ ਕੇ ਬਲੌਗ ਬਣਾਵਾਂ, ਕੈਮਰੇ ਦੇ ਅੱਗੇ ਆਵਾਂ, ਰੈਡੀ ਸ਼ੈਡੀ ਹੋ ਕੇ ਆਵਾਂ। ਆਪਾਂ ਜਿੱਦਾਂ ਦੇ ਹੈਗੇ ਆ, ਜਿੱਦਾਂ ਦੇ ਔਨ ਕੈਮਰੇ ਉਦਾਂ ਦੇ ਆਫ ਕੈਮਰੇ ਬਾਬਿਓ। ਤੇ ਬਾਕੀ ਯਾਰ ਮੂਡ ਸੱਚੀ ਬੜਾ ਆਫ ਆ ਪਿਆ, ਇੰਨਾ ਨੁਕਸਾਨ ਹੋ ਗਿਆ ਨਾ ਪੰਜਾਬ ਦਾ। ਸੜਕਾਂ ਦਾ ਸਾਰੇ ਪਾਸੇ ਬੈਂਡ ਵੱਜ ਗਿਆ, ਸਾਰੇ ਪਿੰਡਾਂ 'ਚ, ਇੱਧਰ ਸਾਡੇ ਵੱਲ ਵੀ। ਪਰ ਇੰਨਾ ਕੁ ਪਰਮਾਤਮਾ ਦਾ ਫਿਰ ਵੀ ਸ਼ੁਕਰ ਹੈ ਵੀ ਇੱਧਰ ਬਚਾਇਆ ਦੁਆਬੇ ਏਰੀਏ 'ਚ, ਉੱਧਰ ਨੂੰ ਯਾਰ ਬਹੁਤ ਨੁਕਸਾਨ ਹੋ ਗਿਆ। ਕਿੰਨੀਆਂ ਵੀਡੀਓਜ਼ ਆਈਆਂ ਨਾ, ਕਿੰਨਾ ਕੁਛ ਆ। ਮੇਰਾ ਤਾਂ ਸੱਚ ਪੁੱਛਿਓ ਬਲੌਗ ਬਣਾਉਣ ਨੂੰ ਵੀ ਮਨ ਨਹੀਂ ਹੋਇਆ, ਬਲੌਗ ਬਣਾਉਣ ਨੂੰ ਵੀ ਮਨ ਨਹੀਂ ਕਰਦਾ, ਕਿਉਂਕਿ ਯਾਰ ਜਿਹਤੇ ਬੀਤਦੀ ਹੁੰਦੀ ਨਾ ਯਾਰ, ਉਹਨੂੰ ਪਤਾ ਹੁੰਦਾ ਵੀ ਬੰਦਾ ਕਿੱਦਾਂ ਵਿਚਰਦਾ ਆ, ਜਿਹਤੇ ਦੁੱਖ ਪੈਂਦਾ ਆ। ਜਿਹੜੇ ਘਰੋਂ ਬੇਘਰ ਹੋ ਗਏ ਨਾ, ਘਰੋਂ ਯਾਰ ਬਾਹਰ ਰਹਿਣਾ ਕਿੰਨਾ ਔਖਾ ਆ, ਆਪਾਂ ਇੱਕ ਦਿਨ ਵੀ ਬਾਹਰ ਨਹੀਂ ਰਹਿ ਸਕਦੇ ਨਾ। ਤੇ ਜਿਹੜੇ ਯਾਰ ਘਰੋਂ ਬੇਘਰ ਹੋ ਗਏ ਵਿਚਾਰੇ ਯਾਰ, ਸ਼ਬਦ ਹੀ ਹੈ ਨਹੀਂ ਯਾਰ ਕੋਈ, ਕਿਆ ਯਾਰ, ਸਾਲਾ ਬੋਲ ਕੇ ਵੀ ਦੁੱਖ ਨਹੀਂ ਸਾਂਝਾ ਕਰ ਸਕਦੇ ਆਪਾਂ ਨਾ। ਤੇ ਮੈਂ ਤਾਂ ਯਾਰ ਆਪਣੀ ਸੁਰਤ 'ਚ ਪਹਿਲੀ ਵਾਰ ਦੇਖਿਆ ਇੰਨਾ ਨੁਕਸਾਨ। ਤੇ 2 ਕੁ ਸਾਲ ਪਹਿਲਾਂ ਹੋਇਆ ਸੀਗਾ ਇੱਕ, ਤੇ ਉਦੋਂ ਇੰਨਾ ਨਹੀਂ ਹੋਇਆ ਸੀਗਾ ਜਾਣੀ, ਪਰ ਆਹ ਤਾਂ ਯਾਰ ਬਹੁਤ ਜ਼ਿਆਦਾ ਹੋ ਗਿਆ, ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਰੋਡ ਪੂਰਾ ਸੁੰਨ ਮਸਾਨ ਆ ਇਹ ਮਿੱਤਰੋ ਇੱਧਰੋਂ। ਤੇ ਸਾਰੇ ਬੰਦੇ ਮੈਨੂੰ ਕਹਿੰਦੇ ਰਹਿੰਦੇ ਆਪਣੇ ਛੋਟੇ ਬਾਈ ਹੋਣੀ ਵੀ ਨਾ ਜਾਇਆ ਕਰ ਇੱਧਰੋਂ, ਨਾ ਜਾਇਆ। ਪਰਮਾਤਮਾ ਦਾ ਹੱਥ ਸਾਡੇ ਸਿਰ ਤੇ ਆ ਨਾ, ਤੇ ਜਦ ਤੱਕ ਸਾਡਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ। ਤੇ ਜਦ ਤੱਕ ਪਰਮਾਤਮਾ ਦਾ ਹੱਥ ਸਾਡੇ ਸਿਰ ਤੇ ਆ ਨਾ, ਜਦ ਤੱਕ ਸਾਡਾ ਬਾਲ ਵੀ ਵਿੰਗਾ ਨਹੀਂ ਹੋ ਸਕਦਾ। ਬਾਕੀ ਵਾਹਿਗੁਰੂ, ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ, ਪਰਮਾਤਮਾ ਸਰਬੱਤ ਦਾ ਭਲਾ ਕਰੀਂ, ਸਾਰਿਆਂ ਦਾ ਭਲਾ ਕਰੀਂ ਯਾਰ। ਤੇ ਰੱਬਾ ਬਸ ਕਰ ਯਾਰ, ਹੁਣ ਨਾ ਪਾ ਮੀਂਹ। ਤੇ 9:15 ਹੋ ਗਏ ਆ, ਤੇ ਅੱਜ ਤਾਂ ਯਾਰ ਦੁਪਹਿਰ ਦੇ ਗਏ ਆ, ਬਲੌਗ ਬਣਾਉਣ ਨੂੰ ਮਨ ਹੀ ਨਹੀਂ ਕੀਤਾ ਯਾਰ। ਦੋਵਾਂ ਗੱਡੀਆਂ ਦੇ ਗੇੜੇ ਜੇ ਆਇਆ ਉਸੇ ਲੋਕਲ ਜਿਹੇ, ਛੋਟੀ ਦਾ ਵੀ ਆਇਆ ਸੀਗਾ ਤੇ ਇਹਦਾ ਵੀ ਆਇਆ ਸੀਗਾ, ਤੇ ਉਹ ਗੱਡੀਆਂ ਗਰਮ ਗੁਰਮ ਕਰਕੇ ਲਾ ਜਾਂਦੀਆਂ, ਸਿੱਧੀਆਂ ਵਿਧੀਆਂ ਕਰਕੇ ਕ੍ਰਿਸਟਾ ਸਵੇਰ ਨੂੰ ਅੰਮ੍ਰਿਤਸਰ ਜਾਣੀ ਆ। ਆ ਵੀ ਬਲੌਗ ਮੈਂ ਧੱਕੇ ਨਾਲ ਬਣਾਉਣਾ ਪਿਆ। ਮੈਂ ਕਿਹਾ ਚੱਲ ਕੁਛ ਨਾ ਕੁਛ ਚੈਨਲ ਤੇ ਪਾਈ ਜਾਵੇ, ਅਕਾਊਂਟ ਤਾਂ ਰੀਚ ਡਾਊਨ ਜਾਣ ਲੱਗ ਪੈਂਦਾ ਚੈਨਲ ਦਾ ਜੇ ਬਲੌਗ ਆਪਾਂ ਜ਼ਿਆਦਾ ਗੈਪ ਪਾਉਂਦੇ ਆ। ਤਾਂ ਕਰਕੇ ਯਾਰ ਮੈਂ ਰਿਕਾਰਡ ਕਰਨ ਲੱਗਿਆ ਮੈਂ। ਤੇ ਬਾਕੀ ਆਪਾਂ ਤਾਂ ਰੱਬ ਅੱਗੇ ਇਹੋ ਹੀ ਅਰਦਾਸ ਕਰਦੇ ਆ, ਰੱਬਾ ਸਰਬੱਤ ਦਾ ਭਲਾ ਕਰੀਂ ਯਾਰ, ਸਾਰਿਆਂ ਦਾ ਭਲਾ ਕਰੀਂ। ਤੇ ਮਿੱਤਰ ਪਿਆਰਿਓ, 9:30 ਵਜੇ ਪਹੁੰਚਣ ਲੱਗੇ ਆ ਘਰੇ। ਤੇ ਮਿੱਤਰੋ, ਇਹ ਸੀਗਾ ਨਿੱਕਾ ਜਿਹਾ ਬਲੌਗ। ਜੇ ਬਲੌਗ ਵਧੀਆ ਲੱਗਿਆ ਤਾਂ ਯਾਰ ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੀਡੀਓ ਲਾਈਕ ਕਰਿਓ, ਸੋਹਣਾ ਹੀ ਛੱਡਿਓ ਕਮੈਂਟ। ਤੇ ਮਿਲਦੇ ਆ ਕਿਸੇ ਨੈਕਸਟ ਵਲੌਗ 'ਚ ਖਰੇ ਜਿਹੇ ਕੰਟੈਂਟ ਦੇ ਨਾਲ ਮਿੱਤਰੋ।